ਬਾਈ ਸਾਰਿਆਂ ਨੂੰ। ਅੱਜ ਮੈਂ ਫਾਰਮ ਤੇ ਆਇਆ ਸੀ ਤੇ ਆਂਡੇ ਦੇਖ ਕੇ ਮੈਨੂੰ ਲੱਗਦਾ ਮੁਰਗੀਆਂ ਨਾਲ ਅੱਜ ਗੱਲਬਾਤ ਕਰਨੀ ਪਊਗੀ। ਤੇ ਕੰਮ ਦੇ ਨਾਲ ਨਾਲ ਬਾਈ ਹਾਸੀ ਮਜ਼ਾਕ ਵੀ ਜ਼ਰੂਰ ਕਰਿਆ ਕਰੋ, ਹਨਾ। ਕੰਮ ਕਾਰ ਤਾਂ ਚੱਲਦੇ ਹੀ ਰਹਿੰਦੇ ਆ ਬਾਈ। ਤੇ ਅੱਗੇ ਤੁਸੀਂ ਬਾਈ ਵੀਡੀਓ ਦੇਖ ਕਰਿਓ ਬਾਈ ਸੁਣ ਕੇ ਯਾਰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਖਾਸ ਉਹ ਭਰਾ ਜਿਨ੍ਹਾਂ ਦੇ ਫਾਰਮ ਪਾਏ ਹੋਏ ਨੇ ਤੇ ਆਪਣਾ ਜਿਵੇਂ ਮੁਰਗੀ ਫਾਰਮ ਪਾਇਆ ਹੋਇਆ, ਮੁਰਗੀ ਫਾਰਮ ਵੀਰਾਂ ਵਾਸਤੇ ਚਾਰ ਕੁ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਲੱਗਿਆ ਵੀ ਮਾਲਕ ਤੇ ਮੁਰਗੀਆਂ ਦੀ ਨੋਕ ਝੋਕ ਸੁਣਾਉਣ ਲੱਗਿਆ। ਮਾੜਾ ਸੁਣ ਕੇ ਬਾਈ, ਜੇ ਚੰਗੀਆਂ ਲੱਗੀਆਂ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਮੈਸੇਜ ਕਰ ਦਿਆ ਕਰੋ ਮੇਰਾ ਵੀਰ, ਹਨਾ। ਹੋਏ ਸਾਰਾ ਦਿਨ ਖੁਰਾਕ ਪਈ ਖਾਵੇਂ, ਇਹ ਮਾਲਕ ਕਹਿੰਦਾ ਬਈ ਮੁਰਗੀਆਂ ਨੂੰ, ਸਾਰਾ ਦਿਨ ਖੁਰਾਕ ਪਈ ਖਾਵੇਂ, ਪੁੱਛਾਂ ਆਂਡੇ ਤਾਂ ਰੁੱਸਦੀ ਜਾਵੇਂ। ਸਾਰਾ ਦਿਨ ਖੁਰਾਕ ਪਈ ਖਾਵੇਂ, ਹੋਏ ਪੁੱਛਾਂ ਆਂਡੇ ਤਾਂ ਰੁੱਸਦੀ ਜਾਵੇਂ। ਕਿੱਦਾਂ ਕਰੂੰਗਾ ਖਰਚੇ ਪੂਰੇ, ਹੋਏ ਆਂਡੇ ਘੱਟ ਤੇ ਖਰਚੇ ਦੂਰੇ। ਬਾਪੂ ਨੇ ਕੱਲ੍ਹ ਘਰੋਂ ਸੀ ਕੱਢਿਆ, ਕਹਿੰਦਾ ਘਰੇ ਆ ਜੀਂ ਮੁਰਗੀਆਂ ਛੱਡ ਆ। ਜੀ ਤਾਂ ਕਰਦਾ ਚੁੱਲ੍ਹੇ ਵਿੱਚ ਧਰ ਲਾਂ, ਤਰਸ ਸੋਡੇ ਤੇ ਆ ਜਾਂਦਾ। ਜੇ ਤੁਸੀਂ ਦੇ ਦਿਓ ਆਂਡੇ ਮੈਨੂੰ, ਖੁਰਾਕ ਦਾ ਗੱਟਾ ਆ ਜਾਂਦਾ। ਜੇ ਤੁਸੀਂ ਦੇ। ਫਿਰ ਅੱਗੇ ਮੁਰਗੀਆਂ ਕੀ ਕਹਿੰਦੀਆਂ ਬਾਈ? ਹੋ ਭਰ ਦੇ ਕਰੇਟ ਖੁਰਾਕ ਦੇ ਸਾਨੂੰ, ਠੰਡ ਵਿੱਚ ਤੱਤਾ ਪਾਣੀ ਪਾ ਸਾਨੂੰ। ਫਿਰ ਕੀ ਕਹਿੰਦੀਆਂ ਅੱਗੇ? ਆਂਡੇ ਦੇਵਾਂਗੀਆਂ ਬਥੇਰੇ, ਅੱਧਾ ਕਿੱਲੋ ਲਸਣ ਫੜ ਲਿਆਈਂ ਸਵੇਰੇ। ਕਹਿੰਦੀਆਂ ਕਰ ਲਾ ਸੇਵਾ ਰੱਜ ਕੇ, ਫਲ ਕਰਮਾਂ ਦਾ ਪਾਵੇਂਗਾ। ਭੁੱਖੇ ਢਿੱਡ ਨਾ ਆਂਡੇ ਦਈਏ, ਦੱਸ ਕਿੱਧਰ ਨੂੰ ਜਾਵੇਂਗਾ। ਭੁੱਖੇ ਢਿੱਡ ਨਾ ਆਂਡੇ ਦਈਏ, ਦੱਸ ਕਿੱਧਰ ਨੂੰ ਜਾਵੇਂਗਾ। ਅੱਗੇ ਮਾਲਕ ਕੀ ਕਹਿੰਦਾ ਬਾਈ ਫਿਰ ਮੁਰਗੀਆਂ ਨੂੰ, ਸੁਣ ਕੇ ਬਾਈ। ਫੀਡ ਬਰਾਬਰ ਪਾਵਾਂ ਦਾਣੇ, ਓਏ ਫੀਡ ਬਰਾਬਰ ਪਾਵਾਂ ਦਾਣੇ, ਘਰੇ ਭੁੱਖੇ ਮਰਨ ਨਿਆਣੇ। ਪੈਸੇ ਮੰਗ ਫੀਡ ਲਿਆਵਾਂ, ਓਏ ਪੈਸੇ ਮੰਗ ਫੀਡ ਲਿਆਵਾਂ, ਦੱਸੋ ਮੈਂ ਕਿੱਧਰ ਨੂੰ ਜਾਵਾਂ। ਹੁਣ ਹੱਥ ਜੋੜ ਮਿੰਨਤ ਮੈਂ ਕਰਦਾ, ਦੇ ਦਿਓ ਆਂਡੇ ਮੈਨੂੰ ਨੀ। ਆਂਡੇ ਵੇਚ ਕੇ ਪੈਸੇ ਵੱਟਾਂ, ਬਾਪੂ ਕੁਝ ਕਹਿੰਦਾ ਮੈਨੂੰ ਨੀ। ਆਂਡੇ ਵੇਚ ਕੇ ਪੈਸੇ ਵੱਟਾਂ, ਬਾਪੂ ਕੁਝ ਕਹਿੰਦਾ ਮੈਨੂੰ ਨੀ। ਅੱਗੇ ਬਾਈ ਫਿਰ ਮੁਰਗੀਆਂ ਕੀ ਕਹਿੰਦੀਆਂ ਮਾਲਕ ਨੂੰ? ਓਏ ਫਿਕਰ ਨਾ ਕਰਿਆ ਕਰ ਸਰਦਾਰਾ, ਲਾਹਵਾਂਗੇ ਕਰਜ਼ਾ ਤੇਰਾ ਸਾਰਾ। ਫਿਕਰ ਨਾ ਕਰਿਆ ਕਰ ਸਰਦਾਰਾ, ਲਾਹਵਾਂਗੇ ਕਰਜ਼ਾ ਤੇਰਾ ਸਾਰਾ। ਦੇਸੀ ਮੁਰਗੀਆਂ ਕਹਿੰਦੇ ਸਾਨੂੰ, ਕਰ ਵਿਸ਼ਵਾਸ ਸਾਡੇ ਤੇ ਯਾਰਾ। ਪਾ ਵਾਲੀ, ਹੋਏ ਪੈਸੇ ਵੇਖ ਨਾ ਰੁੱਸੂਗੀ ਘਰ ਵਾਲੀ। ਹੋਏ ਦਾਣੇ ਘੱਟ ਫੀਡ ਪਾ ਵਾਲੀ, ਪੈਸੇ ਵੇਖ ਨਾ ਰੁੱਸੂਗੀ ਘਰ ਵਾਲੀ। ਫੁੱਲ ਖੁਰਾਕ ਤੂੰ ਪਾ ਦੇ ਸਾਨੂੰ, ਢਿੱਡ ਤੂੰ ਸਭ ਦੇ ਭਰ ਦੇ ਵੇ। ਨਾਲੇ ਪੁੰਨ ਤੇ ਨਾਲੇ ਫਲੀਆਂ, ਪੈਸੇ ਬੈਂਕ 'ਚ ਧਰ ਦੇ ਵੇ। ਨਾਲੇ ਪੁੰਨ ਤੇ ਨਾਲੇ ਫਲੀਆਂ, ਪੈਸੇ ਬੈਂਕ 'ਚ ਧਰ ਦੇ ਵੇ।